ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕਰਨ ਤੇ ਮਾਮਲਾ ਕਾਫੀ ਭਖਿਆ ਹੋਇਆ। ਇਸੇ ਵਿਚਾਲੇ ਹੁਣ ਜਥੇਦਾਰ ਦੇ ਖਿਲਾਫ ਵੀ ਰੋਸ ਦੇਖਣ ਨੂੰ ਮਿਲਿਆ। SGPC ਦੇ 7 ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਖਿਲਾਫ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਸ਼ਿਕਾਇਤ ਦਿੱਤੀ ਹੈ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ 15 ਜਨਵਰੀ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਉੱਤੇ ਸਪਸ਼ਟੀਕਰਨ ਦੇਣ ਦੇ ਲਈ ਗਿਆਨੀ kuldeep singh gargaj ਦੇ ਵੱਲੋਂ ਤਲਬ ਕੀਤਾ ਗਿਆ। ਉਹਨਾਂ ਨੇ ਹਜੇ 15 ਜਨਵਰੀ ਨੂੰ ਜਾਣਾ, ਪਰ ਉਸ ਤੋਂ ਪਹਿਲਾਂ ਹੀ ਕਈ ਵੱਡੀਆਂ ਖਬਰਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਪਹਿਲਾਂ ਸਵੇਰੇ ਖਬਰ ਆਉਂਦੀ ਹੈ ਕਿ ਜਥੇਦਾਰ ਨੇ SGPC ਨੂੰ ਸਿੱਟ ਦਾ ਸਹਿਯੋਗ ਕਰਨ ਦੇ ਆਦੇਸ਼ ਦਿੱਤੇ ਨੇ, ਕਿਉਂਕਿ ਲਗਾਤਾਰ ਸਿੱਟ SGPC ਨੂੰ ਸਹਿਯੋਗ ਕਰਨ ਦੀ ਮੰਗ ਕਰ ਰਹੀ ਸੀ, ਪਰ SGPC ਇੱਕੋ ਹੀ ਰਾਗ ਗਾ ਰਹੀ ਸੀ ਕਿ ਉਹਨਾਂ ਨੇ ਸਹਿਯੋਗ ਨਹੀਂ ਦੇਣਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰ ਰਹੇ ਨੇ। ਇਸੇ ਵਿਚਾਲੇ ਫਿਰ ਇੱਕ ਟਵਿਸਟ ਆਉਂਦਾ ਹੈ, ਜਥੇਦਾਰ ਆਦੇਸ਼ ਦਿੰਦੇ ਨੇ SGPC ਪ੍ਰਧਾਨ ਨੂੰ ਕਿ ਸਿੱਟ ਦਾ ਸਹਿਯੋਗ ਕੀਤਾ ਜਾਵੇ 328 ਪਾਵਨ ਸਰੂਪਾਂ ਦੇ ਮਾਮਲੇ 'ਚ। ਤੇ ਹੁਣ ਜੋ 15 ਜਨਵਰੀ ਨੂੰ ਜਥੇਦਾਰ ਨੇ ਫੈਸਲਾ ਲਿਆ ਕਿ 15 ਜਨਵਰੀ ਨੂੰ ਤਲਬ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਕੱਤਰੇਤ ਤੇ ਸਪਸ਼ਟੀਕਰਨ ਦੇਣ ਦੇ ਲਈ, ਤੇ ਉਸ ਦਿਨ ਲੈ ਕੇ ਹੁਣ SGPC ਮੈਂਬਰਾਂ ਦਾ ਗੁੱਸਾ ਦੇਖਣ ਨੂੰ ਮਿਲਿਆ। ਰੋਸ ਜ਼ਾਹਰ ਕਰਦੇ ਆ SGPC ਪ੍ਰਧਾਨ ਦੇ ਕੋਲ ਸ਼ਿਕਾਇਤ ਪਹੁੰਚੀ ਹੈ। ਬੀਬੀ ਜਗੀਰ ਕੌਰ ਸਮੇਤ 7 SGPC ਮੈਂਬਰਾਂ ਨੇ ਸ਼ਿਕਾਇਤ ਦਿੱਤੀ ਹੈ ਜਥੇਦਾਰ ਦੇ ਖਿਲਾਫ। ਵੇਖਣਾ ਹੋਵੇਗਾ ਕਿ SGPC ਇਸ ਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੀ ਹੈ, ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਜਿਸ ਦਿਨ ਦਾ ਕੀਤਾ ਉਸ ਵੇਲੇ ਦਾ ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਟਵਿਸਟ ਆ ਰਹੇ ਨੇ। ਪਹਿਲਾਂ ਮੁੱਖ ਮੰਤਰੀ ਨੇ ਸਿੱਧਾ ਪ੍ਰਸਾਰਣ ਕਰਨ ਦੀ ਮੰਗ ਕੀਤੀ, ਹਾਲੇ ਤੱਕ ਉਸ ਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। 15 ਜਨਵਰੀ ਨੂੰ ਮੁੱਖ ਮੰਤਰੀ ਨੇ ਕਿਹਾ ਕਿ ਉਹ ਮੁੱਖ ਮੰਤਰੀ ਵਜੋਂ ਨਹੀਂ ਸਗੋਂ ਨਿਮਾਣੇ ਸਿੱਖ ਵਜੋਂ ਜਾਣਗੇ, ਪੇਸ਼ ਹੋਣਗੇ ਤੇ ਆਪਣਾ ਸਪਸ਼ਟੀਕਰਨ ਦੇਣਗੇ, ਪਰ ਲਾਈਵ ਟੈਲੀਕਾਸਟ ਕੀਤਾ ਜਾਵੇ, ਜੋ ਸਬੂਤ ਲੈ ਕੇ ਆਉਣਗੇ, ਹਿਸਾਬ ਕਿਤਾਬ ਲੈ ਕੇ ਆਉਣਗੇ, ਜੋ ਗੱਲਬਾਤ ਹੋਵੇਗੀ ਦੋਵਾਂ ਦੇ ਵਿਚਾਲੇ, ਇਹ ਸਾਰੀ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ। ਤੇ ਹੁਣ ਮੁੱਖ ਮੰਤਰੀ ਨੂੰ ਤਲਬ ਕਰਨ ਨੂੰ ਲੈ ਕੇ ਜਥੇਦਾਰ ਦੇ ਉੱਤੇ ਮਰਿਆਦਾ ਦੀ ਉਲੰਘਣਾ ਦੇ ਇਲਜ਼ਾਮ ਲੱਗੇ ਨੇ ਤੇ ਦੋਸ਼ ਲੱਗਿਆ, ਤੇ ਹੁਣ SGPC ਦੇ 7 ਮੈਂਬਰਾਂ ਨੇ ਸ਼ਿਕਾਇਤ ਜਿਹੜੀ ਹੈ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਜਥੇਦਾਰ ਦੇ ਖਿਲਾਫ ਦਿੱਤੀ ਹੈ।